ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਜਿਹੜੇ ਸਰੀਰਾਂ ਨੂੰ ਬਾਣੀ ਵਿਸਰ ਜਾਂਦੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਉਹ ਉਹਨਾਂ ਰੋਗੀਆਂ ਵਰਗੇ ਨੇ ਜਿਹੜੇ ਪੱਕੇ ਰੋਗੀ ਨੇ, ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੋ ਸਕਦਾ। ਗੁਰੂ ਕੀ ਬਾਣੀ ਸਾਡੀ ਆਤਮਾ ਦੀ ਖੁਰਾਕ ਹੈ ਤੇ ਜਿਹੜਾ ਅਸੀਂ ਪ੍ਰਸ਼ਾਦਾ ਛਕਦੇ ਹਾਂ ਉਹ ਸਾਡੇ ਸਰੀਰ ਦੀ ਖੁਰਾਕ ਹੈ। ਅਸਲ ਦੇ ਵਿੱਚ ਸੰਗਤ ਜੀ, ਇਹ ਜਿਹੜਾ ਬਚਨ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਪ੍ਰੇਮੇ ਕੋਹੜੀ ਦੇ ਪ੍ਰਥਾਏ ਉਚਾਰਨ ਕੀਤਾ ਹੈ। ਪ੍ਰੇਮਾ ਸੰਗਤ ਜੀ ਬਹੁਤ ਹੀ ਧਨਾਢ ਵਿਅਕਤੀ ਤੇ ਰਿਆਸਤਾਂ ਦਾ ਮਾਲਕ ਸੀ ਤੇ ਸੰਗਤ ਜੀ ਜੀਵਨ ਦੇ ਸੁੱਖਾਂ ਦੇ ਭੋਗਾਂ ਵਿੱਚ ਰਸਿਆ ਤੇ ਨਾਮ ਤੋਂ ਦੂਰ ਹੈ। ਕਿਸੇ ਦਾ ਕੋਈ ਆਦਰ ਨਹੀਂ, ਕਿਸੇ ਮਾਈ ਭਾਈ ਦਾ, ਨਾ ਕਿਸੇ ਬਾਣੀ ਦਾ, ਨਾ ਕਿਸੇ ਗੁਰੂ ਦਾ। ਤੇ ਇਹ ਸੰਗਤ ਜੀ ਆਪਣੇ ਵਿਚਾਰਾਂ ਵਿੱਚ ਲੱਗਿਆ ਹੋਇਆ ਹੈ। ਤੇ ਇੱਕ ਦਿਨ ਐਸਾ ਵੀ ਆਉਂਦਾ ਹੈ ਸੰਗਤ ਜੀ, ਜਦੋਂ ਕਿਤੇ ਆਪਾਂ ਚੜ੍ਹਾਈ ਤੇ ਚੜ੍ਹ ਜਾਂਦੇ ਹਾਂ ਤੇ ਫਿਰ ਚੜ੍ਹਾਈ ਦਾ ਵੀ ਅੰਤ ਹੋ ਜਾਂਦਾ ਹੈ, ਫਿਰ ਨਿਵਾਣ ਵਾਲਾ ਪਾਸਾ ਸ਼ੁਰੂ ਹੋ ਜਾਂਦਾ ਹੈ। ਤੇ ਸਮਾਂ ਪਾ ਕੇ ਸੰਗਤ ਜੀ ਇਸ ਪ੍ਰੇਮੇ ਨੂੰ ਸਰੀਰਕ ਰੋਗ ਲੱਗਿਆ ਹੈ। ਜਦੋਂ ਵੈਦਾਂ ਨੂੰ ਵਿਖਾਉਣਾ ਕੀਤਾ, ਚੈੱਕ ਕਰਾਇਆ, ਤਾਂ ਵੈਦਾਂ ਵੈਦਾਂ ਨੇ ਬਚਨ ਕੀਤੇ ਨੇ ਕਿ ਇਹਨੂੰ ਕੋਹੜ ਹੋ ਗਿਆ ਹੈ। ਭਲੇ ਸਮੇਂ ਵਿੱਚ ਕੋਹੜ ਨੂੰ ਛੂਤ ਦੀ ਬਿਮਾਰੀ ਸਮਝਿਆ ਜਾਂਦਾ ਸੀ ਤੇ ਵੈਦਾਂ ਨੇ ਕਿਹਾ, ਭਾਈ ਇਹ ਬਿਮਾਰੀ ਸਾਰੇ ਪਰਿਵਾਰ ਨੂੰ ਲੱਗ ਸਕਦੀ ਹੈ ਤੇ ਇਸ ਸਰੀਰ ਨੂੰ ਨਗਰ ਤੋਂ ਬਾਹਰ ਕਿਤੇ ਥਾਂ ਬਣਾ ਦਿਓ। ਤੇ ਬਾਹਰੋਂ ਪ੍ਰਸ਼ਾਦਾ ਦੇ ਦਿੱਤਾ ਤੇ ਫਤਿਹ ਬੁਲਾ ਦਿੱਤੀ। ਹੁਣ ਸੰਗਤ ਜੀ ਇਸੇ ਹੀ ਤਰ੍ਹਾਂ ਪਰਿਵਾਰ ਨੇ ਘਰ ਦੇ ਨਗਰ ਦੇ ਬਾਹਰ ਇੱਕ ਛੰਨ ਦੇ ਵਿੱਚ ਪ੍ਰੇਮੇ ਕੋਹੜੀ ਨੂੰ ਰੱਖ ਕਰਕੇ ਤੇ ਫਤਿਹ ਬੁਲਾਉਣੀ ਕੀਤੀ ਹੈ। ਤੇ ਇਹ ਦੁੱਖਾਂ ਦਾ ਮਾਰਿਆ ਹੋਇਆ, ਪਰਿਵਾਰ ਤੋਂ ਧਰਕਾਰਿਆ ਹੋਇਆ ਹੁਣ ਅਕਾਲ ਪੁਰਖ ਨੂੰ ਯਾਦ ਕਰਨ ਲੱਗਾ ਹੈ। ਗੁਰੂ ਕੀ ਬਾਣੀ ਨੇ ਇਸੇ ਕਰਕੇ ਬਚਨ ਕੀਤੇ ਨੇ ਸੰਗਤ ਜੀ, ਦੁੱਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾਮ ਨਾ ਹੋਈ। ਸਤਿਗੁਰ ਜੀ ਕਹਿੰਦੇ ਨੇ ਜਦੋਂ ਦੁੱਖ ਆਉਂਦਾ ਹੈ ਤੇ ਮਨੁੱਖ ਨੂੰ ਉਦੋਂ ਹੀ ਪਰਮਾਤਮਾ ਚੇਤੇ ਆਉਂਦਾ ਹੈ ਤੇ ਉਹ ਫਿਰ ਪਰਮਾਤਮਾ ਹਿਰਦੇ ਚੋਂ ਚੇਤੇ ਆਉਂਦਾ ਹੈ। ਤੇ ਇਸੇ ਤਰ੍ਹਾਂ ਸੰਗਤ ਜੀ ਇਸ ਪ੍ਰੇਮੇ ਨੇ ਵੀ ਅਕਾਲ ਪੁਰਖ ਨੂੰ ਹਿਰਦੇ ਚੋਂ ਯਾਦ ਕਰਨਾ ਕੀਤਾ ਹੈ।
ਕਿ ਹੇ ਅਕਾਲ ਪੁਰਖ ਪਰਮਾਤਮਾ, ਮੇਰੀ ਮਦਦ ਕਰ, ਮੇਰੇ ਸਰੀਰ ਨੂੰ ਨਿਰੋਗਤਾ ਤੇ ਮੇਰੀ ਸੁਰਤ ਨੂੰ ਨਾਮ ਦੀਆਂ ਰਹਿਮਤਾਂ ਬਖਸ਼ਿਸ਼ ਕਰ। ਤੇ ਇਸੇ ਤਰ੍ਹਾਂ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਮਰਦਾਨੇ ਦੇ ਨਾਲ ਜਦੋਂ ਜਗਤ ਨੂੰ ਤਾਰਦੇ ਹੋਏ ਇਸ ਇਲਾਕੇ ਵਿੱਚੋਂ ਲੰਘੇ ਨੇ, ਆਪ ਜੀ ਨੂੰ ਪਤਾ ਹੈ ਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਸ ਤਰ੍ਹਾਂ ਕੌਡੇ ਰਾਖਸ਼ ਨੂੰ ਸੰਤ ਬਣਾਉਣਾ ਕੀਤਾ, ਸੱਜਣ ਠੱਗ ਨੂੰ ਸੰਤ ਬਣਾਉਣਾ ਕੀਤਾ, ਉਸੇ ਹੀ ਤਰ੍ਹਾਂ ਪ੍ਰੇਮੇ ਦੇ ਦਿਲ ਦੀਆਂ ਸੁਣ ਕਰਕੇ ਸਤਿਗੁਰਾਂ ਨੇ ਜਦੋਂ ਇੱਥੇ ਮੁਬਾਰਕ ਚਰਨ ਪਾਏ ਨੇ ਤੇ ਸ਼ਾਮ ਦਾ ਵੇਲਾ ਹੈ, ਰਾਤ ਪੈ ਚੁੱਕੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਬਚਨ ਕੀਤੇ ਕਿ ਐਸ ਛੰਨ ਦੇ ਵਿੱਚ ਹੀ ਅੱਜ ਦੀ ਰਾਤ ਨੂੰ ਗੁਜ਼ਾਰਨਾ ਕਰੀਏ। ਜਦੋਂ ਕਿਸੇ ਦੇ ਭਾਗ ਵੱਡੇ ਹੋ ਜਾਂਦੇ ਨੇ ਸੰਗਤ ਜੀ, ਤੇ ਜਦੋਂ ਅਸੀਂ ਪੁਕਾਰਦੇ ਹਾਂ ਪਰਮਾਤਮਾ ਨੂੰ ਸੱਚੇ ਦਿਲੋਂ, ਤੇ ਉਹ ਫੇਰ ਸਾਡੀ ਮਦਦ ਕਰਦਾ ਹੈ। ਇਸ ਤਰ੍ਹਾਂ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਬਚਨਾਂ ਦੇ ਜਿਹੜੇ ਕੀਰਤਨ ਦੀ ਰਹਿਮਤ ਹੈ, ਉਹਨਾਂ ਨੂੰ ਵਰਸਾਉਣਾ ਕੀਤਾ ਹੈ। ਸਤਿਗੁਰ ਜੀ ਬਚਨ ਕਰਦੇ ਨੇ, ਜੀਉ ਤਪਤ ਹੈ ਬਾਰੰਬਾਰ, ਤਪ ਤਪ ਖਪੈ ਬਹੁਤ ਵਿਕਾਰ। ਸਤਿਗੁਰ ਸੱਚੇ ਪਾਤਸ਼ਾਹ ਜੀ ਪ੍ਰੇਮੇ ਦੇ ਨਾਲ ਨਾਲ ਸੰਗਤ ਜੀ ਸਾਨੂੰ ਵੀ ਸਮਝਾ ਰਹੇ ਨੇ ਕਿ ਅਸੀਂ ਪਦਾਰਥ ਭਾਵੇਂ ਜਿੰਨੇ ਮਰਜ਼ੀ ਇਕੱਠੇ ਕਰ ਲਈਏ, ਬਾਣੀ ਤੋਂ ਬਿਨਾਂ ਸੰਗਤ ਜੀ ਕਦੇ ਵੀ ਸਾਨੂੰ ਰੂਹ ਦੀ ਸ਼ਾਂਤੀ ਨਹੀਂ ਮਿਲ ਸਕਦੀ ਹੈ। ਇੱਥੇ ਸਤਿਗੁਰ ਜੀ ਪ੍ਰੇਮੇ ਨੂੰ ਸਮਝਾਉਣਾ ਕਰਦੇ ਨੇ ਕਿ ਤੂੰ ਗੁਰੂ ਤੋਂ ਦੂਰ ਹੋ ਕਰਕੇ ਬਿਮਾਰੀਆਂ ਵਿੱਚ ਘੇਰਿਆ ਗਿਆ ਹੈ, ਤਪ ਤਪ ਖਪੈ ਬਹੁਤ ਬੇਕਾਰ। ਹੁਣ ਜਿਹੜਾ ਤਪ ਤਪ ਕੇ ਤੂੰ ਖਪ ਖਪ ਰਿਹਾ ਹੈ, ਇਹਦਾ ਕਾਰਨ ਹੈ ਨਾਮ ਤੋਂ ਦੂਰੀ। ਸਤਿਗੁਰ ਸੱਚੇ ਪਾਤਸ਼ਾਹ ਜੀ ਬਚਨ ਅੱਗੇ ਕਰਦੇ ਹਨ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਅਸੀਂ ਤਾਂ ਸੰਗਤ ਜੀ ਕਹਿ ਦਿੰਦੇ ਹਾਂ ਕਿ ਸਰੀਰਕ ਰੋਗ ਸਰੀਰ ਨੂੰ ਲੱਗਦੇ ਨੇ, ਪਰ ਸਤਿਗੁਰ ਜੀ ਇੱਥੇ ਸਮਝਾਉਣਾ ਕਰਦੇ ਨੇ, ਭਾਈ ਸਰੀਰਕ ਰੋਗ ਵੀ ਜਿਹੜੇ ਨੇ ਇਹ ਸਾਰੇ ਮਨ ਦੀ ਖੇਡ ਹੈ। ਜਦੋਂ ਸਾਡਾ ਮਨ ਵਿਗੜ ਜਾਂਦਾ ਹੈ ਤੇ ਫੇਰ ਹੀ ਸਾਨੂੰ ਜਿਹੜੇ ਨੇ ਉਹ ਤਨ ਦੇ ਰੋਗ ਲੱਗਦੇ ਨੇ। ਸਿਆਣੇ ਕਹਿੰਦੇ ਹੁੰਦੇ ਸਨ ਸੰਗਤ ਜੀ, ਜੈਸਾ ਮਨ ਤੈਸਾ ਤਨ। ਤੇ ਗੁਰੂ ਕੀ ਬਾਣੀ, ਗੁਰੂ ਕਾ ਸ਼ਬਦ ਸਾਡੇ ਤਨ ਦੇ ਤੇ ਨਾਲ ਨਾਲ ਮਨ ਦੇ ਰੋਗਾਂ ਨੂੰ ਖਤਮ ਕਰਦਾ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਪ੍ਰੇਮੇ ਦੀ ਬੇਨਤੀ ਅਰਦਾਸ ਜੋਦੜੀ ਸੁਣ ਕਰਕੇ ਸਤਿਗੁਰਾਂ ਨੇ ਰਹਿਮਤ ਕੀਤੀ ਹੈ ਤੇ ਅਸ਼ੀਰਵਾਦ ਨਾਮ ਦੀਆਂ ਰਹਿਮਤਾਂ ਦੇਣੀਆਂ ਕੀਤੀਆਂ ਤੇ ਹੌਲੀ ਹੌਲੀ ਸੰਗਤ ਜੀ ਇਸ ਪ੍ਰੇਮੇ ਦਾ ਸਰੀਰ ਵੀ ਠੀਕ ਹੋਇਆ, ਕਿਉਂਕਿ ਜਦੋਂ ਮਨ ਠੀਕ ਹੋ ਜਾਏ ਤੇ ਤਨ ਆਪਣੇ ਆਪ ਠੀਕ ਹੋ ਜਾਂਦਾ ਹੈ। ਤੇ ਪ੍ਰੇਮੇ ਨੇ ਗੁਰੂ ਨਾਨਕ ਪਾਤਸ਼ਾਹ ਤੋਂ ਨਾਮ ਦੀਆਂ ਰਹਿਮਤਾਂ ਲੈ ਕਰਕੇ ਅੱਗੇ ਜਾ ਕਰਕੇ ਇਹ ਪ੍ਰੇਮਾ ਕੋੜਾ ਕੋਹੜੀ ਜਿਹੜਾ ਹੈ ਭਾਈ ਪ੍ਰੇਮਾ ਬਣਿਆ ਹੈ ਤੇ ਸੰਗਤ ਦਾ ਅਥਾਹ ਪ੍ਰੇਮ ਗੁਰੂ ਦੀਆਂ ਸ਼ਬ ਖੁਸ਼ੀਆਂ ਨਾਮ ਦੀਆਂ ਰਹਿਮਤਾਂ ਨੂੰ ਇਕੱਠਿਆ ਕਰਨਾ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਗਤ ਜੀ ਸੱਜਣਾਂ ਨੂੰ ਸੱਜਣ ਬਣਾਇਆ ਤੇ ਨਾਲ ਠੱਗਾਂ ਨੂੰ ਵੀ ਸੱਜਣ ਬਣਾ ਦਿੱਤਾ। ਜਿਹੜੇ ਸਰੀਰ ਮਨੁੱਖਾਂ ਦਾ ਮਾਸ ਖਾਂਦੇ ਸਨ ਉਹਨਾਂ ਨੂੰ ਵੀ ਸੰਤ ਬਣਾ ਦਿੱਤਾ। ਤੇ ਸੰਗਤ ਜੀ ਪ੍ਰੇਮੇ ਵਰਗਿਆਂ ਦੀਆਂ ਉਦਾਹਰਨਾਂ ਅਸਲ ਦੇ ਵਿੱਚ ਸਾਡੇ ਵਾਸਤੇ ਨੇ। ਐਸੇ ਗੁਰੂ ਨੂੰ ਅਸੀਂ ਕਦੋਂ ਅਰਦਾਸ ਬੇਨਤੀ ਜੋਦੜੀ ਕਰਾਂਗੇ ਕਿ ਸਾਨੂੰ ਵੀ ਨਾਮ ਦੀਆਂ ਰਹਿਮਤਾਂ ਦੇ, ਸਾਡਾ ਵੀ ਜਨਮ ਤੇ ਮਰਨ ਕੱਟਿਆ ਜਾਏ।